ਐਨਕਾਂ ਦਊਗਾ ਕਰੇ ਬੁੜੀਆਂ ਨੂੰ ਕਹਿੰਦਾ ਮੈਂ ਤੁਹਾਡੀਆਂ ਪਿਲਸਣਾਂ ਲਵਾ ਦੂੰ, ਭੈਣ
ਹੂੰ।
ਉਹੀ ਗੱਲ ਭੈਣ, ਦੋ ਢਾਈ ਸੌ ਰੁਪਏ ਦੇ ਕੇ ਐਨ ਕੰਪਨੀਆਂ ਨੂੰ ਫੋਟੋ ਲੈ ਜਾਣਾ।
ਦਾ ਲੌੜਾ ਹੋਰ ਕੋਈ ਕੰਮ ਹੀ ਨਹੀਂ ਕਰਦਾ। ਹਾਂ, ਇਹਨੂੰ ਕਹਿੰਦੇ ਵੀ ਇਹਨੂੰ ਫੜੋ ਅੱਧ।
ਐਤਕੀ ਨਵੇਂ ਮੁੰਡਿਆਂ ਨੇ ਫੜ ਲਿਆ ਸੀਗਾ, ਘੇਰ ਲਿਆ ਸੀ।
ਅੱਛਾ,
ਭੱਜ ਗਿਆ ਤੂੰ ਮੁੜ ਕੇ ਪਿੰਡ ਚ ਨਹੀਂ ਵੜਿਆ।
ਹੁਣ ਉਹਨੂੰ ਆਇਆ ਕਿਹਾ ਵੀ ਇਹਨੂੰ ਕਿਸੇ ਧਰਮਸ਼ਾਲਾ 'ਚ ਨਾ ਖੜਨ ਨੂੰ, ਜੇ ਕਿਸੇ ਦੇ ਘਰੇ ਘਰੇ ਜਾਂਦਾ ਤਾਂ ਕੋਈ ਜ਼ਿਮੀਂਦਾਰ ਬੁਲਾਉਂਦਾ ਘਰੇ ਜਾ।
ਸਹੀ ਬਾਤ ਹੈ।
ਹਾਂਜੀ,
ਉਹ ਵੀ ਲਾ ਲੈ ਤੂੰ ਵੀ।
ਮੈਂ ਨਾ ਲਾ ਲਾ ਕਰਨਾ ਕੁਝ ਲਾ ਲਾ
ਦੇ ਦੇ ਭਾਈ ਉਹਨੂੰ ਕੰਮ।
ਇਸ ਸਿਗਰਟ ਪੀ ਸਕਦੇ ਹਾਂ, ਸ਼ੀਲਮ ਥੋੜਾ ਨਾ ਪੀ ਸਕਦੇ ਹਾਂ। ਕਿਉਂ ਵੀ
ਨਾ ਠੀਕ ਹੈ ਜੀ।
ਕੇਜਰੀਵਾਲ ਨੇ ਆਉਣਾ ਕਿੰਨੇ ਵਜੇ ਯਾਰ? ਪਤਾ ਨਹੀਂ ਜੀ।
ਪਤਾ ਨਹੀਂ ਹੁਣ ਆਏ ਵੀ ਪਤਾ ਲੱਗੂਗਾ ਜੀ, ਹਾਲ ਤਾਂ ਬੈਠੇ ਕਿੰਨੇ ਘੰਟੇ।
ਹੂੰ ਤਾਂ ਹੀ ਅਸੀਂ ਵੀ ਉੱਧਰ ਖੜੇ ਸੀ, ਇੱਧਰ ਆ ਗਏ ਯਾਰ। ਲੋਕ ਧੱਕਾ ਮੁੱਕੀ ਬਹੁਤ ਹੋਏ, ਕੋਈ
ਬਹੁਤ ਜ਼ਿਆਦਾ।
ਬਹੁਤ ਹੋ ਗਏ।
ਪੈਰਾਂ ਤੇ ਚੜੀ ਜਾਂਦੇ, ਭੈਣ ਦੇ ਬੂਟ ਗੰਦੇ ਕਰੀ ਜਾਂਦੇ। ਤਾਂ ਹੀ ਇੱਧਰ ਨੂੰ ਆ ਗਏ ਚਾਹ ਚੂਹ ਪੀਣ ਦੇ ਬਹਾਨੇ।
ਨਾਲੇ ਇੱਧਰ ਰੋਡ ਤੇ ਹੀ ਲੰਘਣ ਵਾਲੇ ਔਖੇ ਹੁੰਦੇ ਆ।
ਤੁਸੀਂ ਕਿੱਥੇ ਲੋਕਲ ਕਿੱਥੋਂ ਦੀ?
ਤਲਵਰਸਾ ਦੀ, ਤਲਵਰਸਾ ਦੀ।
ਹਾਂਜੀ, ਕਿੱਥੇ ਪੈਂਦਾ ਵੀਰੇ?
ਕਲਵੁਰਸਾ ਪਿੰਡ ਹੈ ਜੀ। ਇਹ ਸਮਾਣੇ 'ਚ ਪੈ ਗਿਆ ਜੀ, ਸਮਾਣੇ ਦੇ ਨਾਲ।
ਅੱਛਾ,
ਜਨਾਬ
ਤੁਹਾਡੇ ਤੁਹਾਡੇ ਪਿੰਡ ਤੋਂ ਕਿੰਨੇ ਕੁ ਬੰਦੇ ਆਏ ਆ?
ਬੱਸ ਫੁੱਲ ਭਰ ਕੇ ਹੀ
ਬੱਸ ਭਰ ਕੇ ਗਏ,
ਕਿਹੜੀ?
ਇੱਧਰ ਹੀ ਖੜੀ ਹੈ ਜੀ।
ਇਹਦੇ ਨਾਲ ਦੀ ਬੱਸ ਹੈ, ਉਹ ਅੱਗੇ ਖੜੀ ਆ ਪਰ।
ਸਾਡੇ ਪਿੰਡ ਦੇ ਪਿਛਲੇ ਵਾਰੀ ਵੋਟਾਂ ਜਦੋਂ ਪਹਿਲਾਂ ਪਈਆਂ ਨੇ ਜੀ, ਸਾਢੇ ਨੌ ਸੌ ਵੋਟ ਨਿਕਲੀ ਸੀ ਜੀ।
ਹੂੰ। ਅੱਛਾ,
ਹਾਂ, ਇਹਨੂੰ ਝਾੜੂ ਨੂੰ।
ਝਾੜੂ ਨੂੰ। ਅੱਛਾ,
ਐਤਕੀ ਹੋਰ ਵਧੂਗੀ,
ਅਠਾਰਾਂ ਸੌ ਵੋਟ ਆ ਸਾਰੀ।
ਅਠਾਰਾਂ ਸੌ ਸਾਰੇ।
ਨਾ ਪੱਚੀ ਸੌ ਆ।
ਪੱਚੀ ਸੌ ਵੋਟ ਆ।
ਪੱਚੀ ਸੌ ਵੋਟ ਹੈ।
ਹਾਂ
ਇਹ ਸਮਾਣੇ ਹਲਕੇ 'ਚ ਪੈਂਦਾ?
ਹਾਂਜੀ, ਕਲਬੋਸਾ ਪਿੰਡ ਜੀ, ਨਮਾਦੇ ਜਾਣ ਦੇ ਉਹ ਨਮਾਦੇ ਨਮਾਦਾ ਮੇਲਾ ਮਸ਼ਹੂਰ ਆ ਨਾ ਨਮਾਦੇ।
ਕੀ ਨਾਮ ਹੈ? ਕਲਬੋਸਾ। ਹਾਂ ਹਾਂ ਹਾਂ, ਜਿਹੜਾ ਅੰਦਰ ਨੂੰ ਵੜਦਾ ਉੱਧਰ ਤੇ ਰੋਡ ਉੱਧਰ ਤੇ।
ਹਾਂ, ਇੱਧਰ ਨੂੰ ਆ ਗਏ ਨਮਾਦੇ ਨਾਲ ਲੱਗ ਤਿੰਨ ਕੁ ਕਿਲੋਮੀਟਰ ਆ ਸਾਡਾ ਪਿੰਡ।
ਕਿਆ ਉਮੀਦ ਹੈ ਵੈਸੇ ਉੱਧਰਲੇ ਏਰੀਏ ਤੁਹਾਡੇ ਸਮਾਣੇ ਵਾਲੇ ਤੋਂ?
ਸਾਡੇ ਉਮੀਦ ਪੂਰੀ ਹੈ ਜੀ, ਫੁੱਲ ਉਮੀਦ ਆ ਜੀ।
ਹੈਲੋ ਹੈਲੋ
ਸਮਾਣਾ ਸੀਟ ਜਾਊਗੀ।
ਅੱਛਾ।
ਕੀ ਲੈ ਕੇ
ਚਲੋ।
ਰਾਜ ਨਾਲ ਖੜਾ ਹੀ ਹੈ।
ਜਗਤਾਰ ਸਿੰਘ ਰਾਜਲਾ।
ਪਹਿਲਾਂ ਅਕਾਲੀਆਂ ਨਾਲ ਸੀਗਾ ਉਹ।
ਅੱਛਾ ਅੱਛਾ।
ਝਾੜੂ ਵਾਲਾ।
ਵੋਟ ਤਾਂ ਨਹੀਂ ਪਰ ਉਹਨੂੰ ਪੈਂਦੀ ਸੀ, ਪਰ ਹੁਣ ਇਹਨੂੰ ਜਗਤਾਰ ਸਿੰਘ ਰਾਜਲੇ ਨੂੰ, ਪਰ ਇਹਦਾ ਕਰਕੇ ਪੈਣੀ ਪਾਉਣੀ ਪਈ ਆ।
ਕਿਹਨੂੰ? ਇਹ ਤੁਹਾਡੇ ਪਿੰਡ ਜਗਤਾਰ ਸਿੰਘ ਬਾਜਵਾ ਖੜਾ ਹੋਇਆ?
ਹਾਂ ਜੀ ਹਾਂ,
ਅੱਛਾ ਅੱਛਾ
ਰਾਜ ਵਾਲੇ ਤੋਂ
ਸਮਾਣਾ ਸੀਟ ਉਹਦੇ ਕੋਲ ਹੈ ਜੀ।
ਅੱਛਾ। ਇੱਕ ਪਾਸੇ ਕਹਿ ਰਿਹਾ ਕੇਜਰੀਵਾਲ ਮੈਂ ਨਸ਼ਾ ਖਤਮ ਕਰ ਦੂੰਗਾ, ਤੁਹਾਡਾ ਕਿਵੇਂ?
ਸਾਡਾ ਵੀ ਚਲਾਣਾ
ਨਹੀਂ, ਸਾਡਾ ਤਾਂ ਖਤਮ ਹੋਣਾ ਨਹੀਂ।
ਸਾਡਾ ਤਾਂ ਫਿਰ ਹੁਣ
ਉਹ ਇਹ ਤਾਂ ਪਿੰਡਾਂ ਦੇ ਵਿੱਚ ਆਮ ਉੱਗਦਾ ਹੈ।
ਤੈਨੂੰ
ਚਲੋ ਹੈ
ਹਾਂਜੀ,
ਤੈਨੂੰ ਕੱਟੇ ਪਹੁੰਚਾ ਦੇਗਾ, ਨਹੀਂ ਪਹੁੰਚਾ ਦੇਗਾ ਤੇ।
ਸਾਡਾ ਤਾਂ ਖਤਮ ਹੋ ਨਹੀਂ ਸਕਦਾ।
ਨਹੀਂ। ਨਾਲੇ ਨਾ ਯੂਪੀ ਬਿਹਾਰ ਦੇ ਬੰਦੇ ਆਏ ਹੋਏ ਆ ਉਹ, ਜਿਹੜੇ ਯੂਪੀ ਬਿਹਾਰ ਤੋਂ ਆਏ ਹੋਏ ਆ,
ਓਏ ਸਾਲੇ ਤੇ ਤੂੰ ਆਊਗਾ
ਠੀਕ ਹੈ।
ਜਿਹੜੇ ਯੂਪੀ ਬਿਹਾਰ ਤੋਂ ਬੱਸਾਂ ਖੜੀਆਂ ਨੇ ਉਹ।
ਔਰ ਰੋਹਤਕ ਤੋਂ ਆ ਇੱਧਰ ਖੜੀਆਂ ਰਾਜਸਥਾਨ ਦੀਆਂ ਹੋਰ ਬੱਸਾਂ ਲੱਗਦਾ।
ਉਹ ਜਨਤਾ ਕਾਫੀ ਆਈ ਹੋਈ ਹੈ ਬਾਹਰੋਂ ਵੀ।
ਆ ਗਏ ਹੋਣੇ ਜੀ।
ਆਹ ਸਕੂਲਾਂ ਦੀਆਂ ਬੱਸਾਂ ਖੜੀਆਂ ਨੇ, ਸਕੂਲ ਬੱਸ ਸਾਰਾ ਕੁਝ ਖੜਾ ਹੈ।
ਆਵੇਂ।
ਹੁਣ ਦੇਖੋ ਬੱਸਾਂ ਕਿਵੇਂ ਭਰ ਭਰ ਆ ਰਹੀਆਂ ਨੇ।
ਵੈਸੇ ਇੱਕ ਗੱਲ ਹੈ, ਚਿਲਮ ਜੀ ਸਾਲਾ ਸਿਰ ਹਿਲਾ ਦਿੰਦੀ ਹੈ ਇੱਕ ਵਾਰ ਤਾਂ ਬੰਦੇ ਦਾ, ਖੁਸ਼ਕ ਕਰ ਦਿੰਦੀ ਹੈ ਨਾ।
ਹੋਰ।
ਲੱਗਦਾ ਦੇਖਿਆ ਹੀ ਨਹੀਂ ਦੇਖਿਆ।
ਪਤਾ ਨਹੀਂ, ਮੈਂ ਤਾਂ ਕਦੇ ਆਪ ਨਹੀਂ ਮੈਂ ਤਾਂ ਕਦੇ ਆਪ ਨਹੀਂ ਕੀਤਾ ਜੀ।
ਤਾਂ ਹੀ ਕਹਿ ਰਿਹਾ ਖੁਸ਼ਕ। ਲੈ।